ਖੰਡੇ ਦੀ ਪਹੁਲ ਜਦੋਂ ਲਈਦੀ ਆ ਪੰਜ ਨੇਤਰਾਂ 'ਚ, ਪੰਜ ਕੇਸਾਂ 'ਚ ਤੇ ਪੰਜ ਮੁਖ 'ਚ। ਤੇ ਜਿਹੜੇ ਛਕਣ ਵਾਲੇ ਆ, ਜਦੋਂ ਸਾਰਾ ਬਾਟਾ ਵੱਧ ਜਾਂਦਾ ਫਿਰ ਲੈਣ ਲਵਾ ਲੈਂਦੇ ਸਾਰਿਆਂ ਦੀ। ਇੱਦਾਂ ਹੀ ਜਿਹਨਾਂ ਨੇ ਖੰਡੇ ਦੀ ਪਹੁਲ ਲਈ ਆ ਜੀ, ਫਿਰ ਉਹਨਾਂ ਦੇ ਮੂੰਹ ਨਾਲ ਲਵਾਉਂਦੇ ਬਾਟਾ ਇੱਦਾਂ। ਭਾਵੇਂ ਉੱਥੇ ਸੌ ਕਿੱਲੇ ਦਾ ਮਾਲਕ ਖੇਤਾਂ ਖੇਤਾਂ ਵਾਲਾ ਉਹ ਵੀ ਉਸੇ ਲੈਣ 'ਚ ਹੁੰਦਾ, ਤੇ ਜਿਹੜਾ ਦਿਹਾੜੀ ਕਰਦਾ ਉਹ ਵੀ ਉਸੇ ਲੈਣ 'ਚ ਹੁੰਦਾ, ਤੇ ਉਹ ਇੰਨੇ ਓਨੇ ਕੁ ਥਾਂ 'ਚੋਂ ਮੂੰਹ ਲਵਾਉਂਦੇ ਸਾਰਿਆਂ ਦਾ। ਉੱਥੇ ਬੰਦਾ ਇਹ ਨਹੀਂ ਕਹਿੰਦਾ ਵੀ ਬਾਟਾ ਮਾੜਾ ਜਿਹਾ ਘੁਮਾ ਦਿਓ ਜੇ ਇੱਥੇ ਇਹਦਾ ਮੂੰਹ ਲੱਗਾ ਵਾ। ਜਿੱਥੇ ਇਹਦੇ ਬੁੱਲ ਲੱਗੇ ਉੱਥੇ ਤੇਰੇ ਲੱਗਣੇ ਚਾਹੀਦੇ ਆ, ਉਹ ਘੁਮਾਉਣ ਨਹੀਂ ਦਿੰਦੇ। ਬ੍ਰਾਹਮਣਾਂ ਦੇ ਮਹਾਰਾਜ, ਪਹਾੜੀ ਰਾਜੇ ਕਹਿੰਦੇ ਮਹਾਰਾਜ ਜੇ ਛਕਾਉਣਾ ਨਾ ਸਾਨੂੰ ਵੱਖਰਾ ਤਿਆਰ ਕਰਕੇ ਛਕਾਓ। ਮਹਾਰਾਜ ਕਹਿੰਦੇ ਜਿਹੜੇ ਵੱਖਰੇ ਵੱਖਰੇ ਸੀ ਇੱਕ ਕਰਨ ਵਾਸਤੇ ਖੰਡੇ ਦੀ ਪੌਲ ਤਿਆਰ ਕੀਤੀ, ਇਹ ਇੱਕੇ ਥਾਂ ਤੋਂ ਛਕਣਾ ਪੈਣਾ। ਉਹ ਗੁੱਸੇ ਹੋ ਗਏ ਜੀ ਇਸ ਗੱਲ 'ਚ, ਜਾਣ ਲੱਗਿਆ ਨਾਰਾਜ਼ ਹੋ ਗਏ, ਕਹਿੰਦੇ ਮਹਾਰਾਜ ਅਸੀਂ ਨਹੀਂ ਛਕਣਾ ਇੱਦਾਂ। ਪਰ ਇੱਕ ਸ਼ਬਦ ਬੋਲ ਗਏ ਜਾਣ ਲੱਗਿਆ ਉਹ, ਉਹਦੇ ਨਾ ਛਕਾਓ, ਰੂਪ ਬਦਲ ਕੇ ਆਵਾਂਗੇ ਅਸੀਂ, ਅਸੀਂ ਰੂਪ ਬਦਲ ਕੇ ਆਵਾਂਗੇ, ਬਾਟੇ ਵੱਖਰੇ ਤਿਆਰ ਕਰਾਂਗੇ ਅਸੀਂ। ਅੱਜ ਹੋ ਰਿਹਾ ਬਾਟੇ ਵੱਖਰੇ ਤਿਆਰ, ਮਜ਼੍ਹਬੀ ਸਿੰਘਾਂ ਦਾ ਵੱਖਰਾ, ਜੱਟਾਂ ਨੂੰ ਵੱਖਰਾ, ਬੀਬੀਆਂ ਨੂੰ ਵੱਖਰਾ। ਮਜ਼੍ਹਬੀ ਸਿੰਘ ਦਾ ਹੱਥ ਲੱਗ ਜਾਏ ਤੇ ਬਾਬਾ ਜੀ ਬਾਟੇ ਨੂੰ ਪਹਿਲਾਂ ਅੱਗ ਵਿੱਚ ਸੜਵਾਉਂਦੇ ਆ। ਪਹਾੜੀ ਰਾਜੇ ਇਹੋ ਕੰਮ ਚਾਹੁੰਦੇ ਸੀ, ਉਹ ਕਹਿੰਦੇ ਅਸੀਂ ਨਹੀਂ, ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿੰਦੇ ਸੀ ਮੈਂ ਇਕੱਠਾ ਛਕਾਉਣਾ, ਪਹਾੜੀ ਰਾਜੇ ਕਹਿੰਦੇ ਸੀ ਸਾਨੂੰ ਵੱਖਰਾ ਛਕਾਓ। ਤੇ ਜਿਹੜੇ ਅੱਜ ਵੱਖਰੇ ਵੱਖਰੇ ਬਾਟੇ ਤਿਆਰ ਕਰ ਰਹੇ, ਫਿਰ ਇਹ ਕੌਣ ਹੋਏ ਬੋਲ ਕੇ ਦੱਸਿਓ ਤੁਸੀਂ। ਬੋਲੋ ਭਾਈ, ਤੁਹਾਡੇ ਵੱਲ ਕੈਮਰਾ ਹੈ ਨਹੀਂ ਬਈ, ਉੱਚੀ ਬੋਲੇ ਹੋ ਭਲਾ, ਕਹਿ ਕੇ ਵੇਖਿਓ ਸਾਹਮਣੇ ਉਹਨਾਂ ਦੇ ਭਲਾ ਪਹਾੜੀ ਰਾਜੇ, ਉਹਨਾਂ ਸਾਹਮਣੇ ਪਹਾੜੀ ਰਾਜੇ ਕਹਿ ਕੇ ਵੇਖਿਓ। ਹੁਣ ਆਪੇ ਹਿਸਾਬ ਲਾ ਲਓ, ਮੈਂ ਨਹੀਂ ਕਿਹਾ ਤੁਹਾਨੂੰ, ਮੈਂ ਤੁਹਾਨੂੰ ਸਿਰਫ ਦਲੀਲ ਦੇਤੀ ਆ ਵੀ ਗੁਰੂ ਗੋਬਿੰਦ ਸਿੰਘ ਇੱਕੋ ਬਾਟੇ ਦੇ ਛਕਾ ਰਹੇ ਸੀ, ਤਾਂ ਹੀ ਤੇ ਭਾਈ ਜੈਤਾ ਜੀ ਸੀਸ ਲੈ ਕੇ ਆਏ, ਮਹਾਰਾਜ ਨੇ ਮੱਥਾ ਚੁੰਮਿਆ ਉਹਦਾ। ਅੱਜ ਦੇ ਭਾਈ ਜੈਤੇ ਨੂੰ ਲਾਗੇ ਲੱਗਣ ਦਿੰਦੇ ਹੋ? ਭਾਈ ਜੈਤਾ ਜੀ ਸੀਸ ਲੈ ਕੇ ਆਏ ਗੁਰੂ ਤੇਗ ਬਹਾਦਰ ਸਾਹਿਬ ਦਾ, ਪਾਤਸ਼ਾਹ ਨੇ ਮੱਥਾ ਚੁੰਮਿਆ, ਨਹੀਂ ਕਿਹਾ ਤੁਹਾਡਾ ਹੱਥ ਲੱਗਣਾ ਸੀਸ ਅਪਵਿੱਤਰ ਹੋ ਗਿਆ। ਇੱਥੇ ਕਿਸੇ ਬਾਟੇ ਨੂੰ ਮਜਬੀ ਸਿੰਘ ਹੱਥ ਲਾ ਦੇ, ਕਹਿੰਦੇ ਬਾਬਾ ਜੀ ਕਹਿੰਦੇ ਅੱਗ 'ਚ ਸਾੜ ਪਹਿਲਾਂ ਇਹਨੂੰ। ਕੌਣ ਹੋਏ ਜੀ ਇਹ ਫਿਰ ਪਛਾਣਿਓ ਭਲਾ? ਉਹ ਬੋਲੋ ਭਾਈ ਗੁਰੂ ਕੇ ਪਿਆਰਿਓ। ਤੇ ਉਹਨਾਂ ਦੇ ਡੇਰਿਆਂ 'ਚ ਪ੍ਰਚਾਰ ਜਾ ਜਾ ਕੇ ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਮੁੜ ਕੇ ਵਿਆਖਿਆ ਕਰਦੇ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਲਿਫਾਫਾ ਬੜੀ ਵੱਡੀ ਚੀਜ਼ ਹੈ ਜੀ, ਤਾਰੀਫ ਕਰਾ ਦਿੰਦਾ। ਭੰਡ ਹੁੰਦੇ ਨਾ ਵਿਆਹਾਂ ਤੇ, ਉਹ ਜਿਹੜਾ ਮਾਮਾ ਸਾਈਕਲ ਤੇ ਆਇਆ ਹੋਇਆ ਨਾ, ਉਹਦੇ ਉਹਦੇ ਬਾਰੇ ਕਹਿੰਦਾ ਮਾਮੇ ਦੀਆਂ ਟਰਾਂਸਪੋਰਟਾਂ ਚੱਲਦੀਆਂ ਰਹਿਣ। ਮਾਮਾ ਦਾ ਮੇਰੀ ਤੇ ਤਿੰਨ ਦੀ ਚੈਨ ਲੱਥੀ ਸਾਈਕਲ ਦੀ, ਮਾਮਾ ਤੂੰ ਮੇਰੀ ਟਰਾਂਸਪੋਰਟ ਖੋਲੀ ਜਾ। ਭੰਡ ਕਰਦੇ ਹੁੰਦੇ ਸਾਡੇ ਵੀ ਅੱਜ, ਮਾਫ ਕਰਨਾ, ਰਾਗੀ ਢਾਡੀ ਪ੍ਰਚਾਰਕ ਬਹੁਤੇ ਭੰਡ ਬਣ ਗਏ। ਪਤਾ ਜਿਹੜੇ ਮੈਨੂੰ ਪੱਚੀ ਛੱਬੀ ਸਾਲ ਤੋਂ ਸੁਣਦੇ, ਮੈਂ ਕਦੀ ਕਿਸੇ ਸਾਧ ਦੀ ਦਹਿਲੀਜ਼ ਨਹੀਂ ਲੰਘਿਆ, ਕਿਉਂਕਿ ਮੇਰਾ ਇੱਕੋ ਗੁਰੂ ਹੈ, ਜਿਹਦੀ ਇੱਥੋਂ ਝੋਲੀ ਨਹੀਂ ਭਰੀ ਉਹਦੀ ਕਿਤੇ ਵੀ ਨਹੀਂ ਭਰਨੀ। ਸਮਝ ਆ ਰਹੀ ਪਿਆਰਿਓ ਕਿ ਦੁਬਾਰਾ ਬੋਲਾਂ? ਜਿਹਦੀ ਇੱਥੋਂ ਝੋਲੀ ਨਹੀਂ ਭਰੀ ਉਹਦੀ ਕਿਤੇ ਵੀ ਨਹੀਂ ਭਰਨੀ। ਐਵੇਂ ਦਰ ਦਰ ਤੇ ਨਾ ਤੁਰਿਆ ਫਿਰੋ। ਮੈਂ ਤੇ ਗੁਰੂ ਦੀ ਹਜ਼ੂਰੀ 'ਚ ਕਹਿਣਾ, ਜਿੰਨਾ ਬਾਟੇ ਵੰਡ ਦਿੱਤੇ, ਖੰਡੇ ਦੀ ਪੌਲ ਵੰਡ ਦਿੱਤੀ, ਮੇਰੇ ਗੁਰੂ ਦੇ ਲਾਗੇ ਛਾਗੇ ਵੀ ਨਹੀਂ, ਪਹਾੜੀ ਰਾਜਿਆਂ ਦੀਆਂ ਨਸਲਾਂ ਜ਼ਰੂਰ ਹੋ ਸਕਦੀਆਂ।